ਕੀ ਨੇ? ਇਹਨਾਂ ਨੂੰ ਕਿਵੇਂ ਪਤਾ ਲੱਗਿਆ ਵੀ ਉਹਨੂੰ ਇਹ ਦਰਸ਼ਨ ਹੋਏ ਨੇ? ਝੂਠ। ਜਦੋਂ ਇਹ ਧਰਮ ਨਾ ਬ੍ਰਹਮ ਗਿਆਨੀ ਕੋਈ ਗੱਲ ਦੱਸਦੇ ਨੇ ਨਾ, ਧੰਨੇ ਦਾ ਤੇ ਸ਼ਬਦ ਹੈ, ਪੰਜਮ ਪਾਤਸ਼ਾਹ ਵੀ ਧੰਨੇ ਦੀ ਗੱਲ ਕਰਦੇ ਨੇ, ਸਾਰਿਆਂ ਦੀ ਭਗਤਾਂ ਦੀ ਗੱਲ ਕਰਦੇ ਨੇ, ਉਵੇਂ ਹੀ ਧੰਨੇ ਨੂੰ ਦਰਸ਼ਨ ਹੋਏ ਜਿਵੇਂ ਉਹਨਾਂ ਨੂੰ ਹੋਏ ਦੋਹਾਂ ਨੂੰ। ਇਹ ਵਿਧੀ ਸੁਣ ਕੇ ਜਾਟੜੋ ਉੱਠ ਭਗਤੀ ਲੱਗ, ਪ੍ਰਤੱਖ ਮਿਲੇ ਗੋਸਾਈਆਂ ਧੰਨਾ ਵਡਭਾਗਾ।
ਧੰਨਾ ਬੜਾ
ਅੰਦਰੋਂ ਹੀ ਪ੍ਰਤੱਖ ਹੋਇਆ ਗੋਸਾਈਆਂ ਦੇ, ਅੰਦਰੋਂ ਹੀ ਦਰਸ਼ਨ ਹੋਏ ਨੇ, ਬਾਹਰੋਂ ਕਿੱਥੇ ਹੋਏ ਨੇ? ਇਹ ਤਾਂ ਸਾਰੇ ਮੰਨਦੇ ਨੇ ਝੂਠ ਹੈ, ਪਰ ਸੱਚ ਕੀ ਹੈ ਇਹ ਮੁਸ਼ਕਲ ਗੱਲ ਹੈ, ਇਹ ਬ੍ਰਹਮ ਗਿਆਨੀ ਦੇ ਬਿਨਾਂ ਦੱਸਿਆ ਨਹੀਂ ਜਾ ਸਕਦਾ। ਖੋਟੇ ਖਰੇ ਪਛਾਣ ਗੁਰਮੁਖ ਨੂੰ ਹੈ, ਖੋਟੇ ਦੀ ਪਛਾਣ ਸਭਨਾਂ ਨੂੰ ਹੀ ਹੈ, ਖੋਟ ਦੀ ਪਛਾਣ ਤਾਂ ਸਭਨਾਂ ਨੂੰ ਹੀ ਹੈ। ਖਰੇ ਦੀ ਪਛਾਣ ਔਰ ਖੋਟੇ ਦੀ ਪਛਾਣ, ਦੋਹਾਂ ਦੀ ਪਛਾਣ ਗੁਰਮੁਖ ਨੂੰ। ਗੁਰਮੁਖ ਖੋਟੇ ਖਰੇ ਪਛਾਣ, ਬਸ ਇੰਨਾ ਹੀ ਫਰਕ ਹੈ ਗੁਰਮੁਖਾਂ ਦਾ।
ਪਛਾਣ।
ਉਹਨੂੰ ਦੋਹਾਂ ਚੀਜ਼ਾਂ ਦੀ ਪਛਾਣ ਹੈ, ਖੋਟ ਦੀ ਸਭ ਨੂੰ ਪਛਾਣ।
ਸੁਰ ਸਮੂਹ ਸੰਘਾਰੇ ਰਣੇ ਪਚਾਰ ਕੈ, ਟੂਕ ਟੂਕ ਕਰ ਡਾਰੇ ਆਯੁੱਧ ਧਾਰ ਕੈ।
ਸਾਰੇ ਦੇਵਤੇ ਜਿੱਤਲੇ ਰਲੇ ਪ੍ਰਚਾਰ ਕੇ, ਪ੍ਰਚਾਰ ਨਾਲ ਜਿੱਤੇ ਨੇ, ਗੱਲਬਾਤ ਨਾਲ ਜਿੱਤੇ ਨੇ, ਝੂਠੇ ਸਾਬਤ ਕਰਤੇ ਸਾਰੇ। ਭਗਤਾਂ ਨੇ ਵੀ ਝੂਠੇ ਸਾਬਤ ਕੀਤੇ ਨੇ, ਝੂਠੇ ਸਾਬਤ ਕੀਤਾ ਭਗਤਾਂ ਨੇ ਸਾਰੀਆਂ ਮੱਤਾਂ ਨੂੰ। ਟੂਕ ਟੂਕ ਕਰ ਡਾਰੇ ਆਇਦ ਧਾਰ ਕੇ,
ਆਯੁੱਧ ਧਾਰ ਕੈ।
ਆਏ ਹਥਿਆਰਾਂ ਨਾਲ ਆਪਣੇ, ਯਾਨੀ ਗਿਆਨ ਖੜਗ ਨਾਲ, ਗਿਆਨ ਚਰਚਾ ਨਾਲ ਉਹਨਾਂ ਦੇ ਟੁਕੜੇ ਟੁਕੜੇ ਕਰਤੇ। ਉਹਨਾਂ ਦੇ ਜੋ ਖਿਆਲ ਸੀ ਨਾ ਸਾਰੇ ਖੰਡਨ ਕਰਤੇ, ਮੱਤਾਂ ਖੰਡਨ ਕਰਤੀਆਂ ਸਾਰੀਆਂ। ਹਾਂਜੀ,
ਸਵਈਆ। ਜੁੱਧ ਕਰਿਓ ਮਹਿਖਾਸੁਰ ਦਾਨਵ, ਮਾਰ ਸਭੈ ਸੁਰ ਸੈਨ ਗਰਾਇਓ।
ਇਸ ਤਰੀਕੇ ਨਾਲ ਮਹਿਖਾਸੁਰ ਨੇ ਜੰਗ ਕੀਤਾ ਕਿ ਦੇਵਤਿਆਂ ਦਾ ਕੋਈ ਆਦਮੀ ਉਹਦੇ ਮੂਹਰੇ ਅੜਿਆ ਹੀ ਨਹੀਂ, ਸਾਰੇ ਹੀ ਭੱਜ ਲਏ, ਸਾਰੇ ਹਾਰ ਖਾ ਗਏ ਉਹ ਤੇ। ਮਾਰ ਸਭਾ ਸੁਰ ਸੈਨ ਕਰਾਇਓ ਦਾ ਮਤਲਬ ਹੈ ਹਾਰ ਗਏ। ਹਾਰ ਨੂੰ ਮਰਨਾ ਕਹਿੰਦੇ ਨੇ। ਉਹ ਅੱਗੇ ਖੇਡਦੇ ਹੁੰਦੇ ਸੀ ਕਈ ਖੇਡਾਂ, ਕਬੱਡੀ ਵੀ ਖੇਡਦੇ ਸੀ। ਜਿਹੜਾ ਰਹਿ ਜੇ ਨਾ ਉਧਰ ਪਾੜੇ ਨੂੰ ਹੱਥ ਨਾ ਲਾ ਸਕੇ, ਉਹਨੂੰ ਕਹਿੰਦੇ ਮਰ ਗਿਆ ਇਹ, ਉਹ ਬਹਿ ਜਾਂਦਾ ਸੀ। ਮਰਿਆ ਤਾਂ ਹੈ ਨਹੀਂ, ਮਤਲਬ ਉਹ ਖੇਡ ਨਹੀਂ ਸਕਦਾ ਹੁਣ। ਜਿਹੜਾ ਹਾਰ ਗਿਆ ਉਹ ਖੇਡ ਨਹੀਂ ਸਕਦਾ, ਇਸ ਨਾਲ ਜਿਹੜਾ ਹਥਿਆਰ ਸੱਟ ਗਿਆ ਮਰ ਗਿਆ, ਜਿਹੜਾ ਡਰ ਗਿਆ ਸੋ ਮਰ ਗਿਆ, ਬਸ।
ਹਾਂਜੀ,
ਕਹਿ ਕਹਿ ਦੋ ਟੂਕ ਦਏ ਅਰ ਖੇਤ, ਮਹਾਬਰ ਬੰਡ ਮਹਾਰਨ ਪਾਇਓ।
ਟੁਕੜੇ ਟੁਕੜੇ ਕਰਕੇ ਸਿਰ ਤੇ ਸਾਰਿਆਂ ਦੇ ਪਖੰਡਵਾਦ ਦੇ ਪਖੰਡਵਾਦ ਦੇ ਟੁਕੜੇ ਟੁਕੜੇ ਕਰਤੇ। ਜਿਹੜੀ ਵੀ ਕਿਸੇ ਨੇ ਗਿਆਨ ਦੀ ਗੱਲ ਆ ਕੇ ਦੱਸੀ, ਉਹ 'ਚ ਝੂਠ ਸਾਬਤ ਕਰਤਾ, ਝੂਠ ਕੱਢ ਕੇ ਦਿਖਾਤਾ, ਸਾਰਾ ਖੰਡਨ ਕਰਤਾ।
ਸਰਾਉਣਤ ਰੰਗ ਸਣਿਓ ਨਿਸਰਿਓ, ਜਸ ਆ ਛਬੀ ਕੋ ਮਨ ਮੈਂ ਇਹ ਆਇਓ।
ਐ ਸਮਝ ਲਓ ਜਿਵੇਂ ਕੋਈ ਸੂਰਮਾ ਵੱਢਦਾ ਚਲੇ ਜਾਂਦਾ ਨਾ ਜੰਗ ਦੇ ਵਿੱਚ ਦੁਸ਼ਮਣ ਨੂੰ, ਲਹੂ ਲੁਹਾਨ ਹੋ ਜਾਂਦਾ ਔਰ ਅੱਗੇ ਹੀ ਵਧੀ ਜਾਂਦਾ ਉਹ, ਐ ਲਹੂ ਲੁਹਾਨ ਹੋਇਆ ਵੱਢਦਾ ਹੀ ਚਲਿਆ ਜਾਂਦਾ। ਚਾਹੇ ਉਹਨੂੰ ਕੁਛ ਆਦਮੀ ਚੰਗਾ ਨਹੀਂ ਸਮਝਦੇ। ਦੇਖੋ ਜਿਹੜੇ ਸ਼ਰਧਾਵਾਨ ਬੰਦੇ ਹੁੰਦੇ ਨੇ ਉਹ ਚੰਗਾ ਨਹੀਂ, Guru Nanak ਨੂੰ ਚੰਗਾ ਨਹੀਂ ਸਮਝ ਰਹੀ ਉਹ ਪਬਲਿਕ। ਜਿਹੜੇ ਸ਼ਰਧਾਵਾਨ ਤੇ ਹਿੰਦੂ ਮਤ ਤੇ ਬਹੁਤ ਬੁਰਾ ਸਮਝਦੇ ਤੇ ਭਗਤਾਂ ਨੂੰ ਔਰ Guru Nanak ਨੂੰ ਕੁਰਾਹੀਆ ਕਹਿੰਦੇ ਸੀ, ਕੁਰਾਹੀਆ ਹੈ ਇਹਦਾ ਜੀ ਪੁੱਠੇ। Guru ਅੰਗਦ ਦੇਵ ਨੂੰ ਖੁਦ ਕਹਿ ਰਹੇ ਨੇ ਉਹ ਉਲਟੀ ਗੰਗ ਬਹਾਤੀ, ਉਲਟੀ ਗੰਗਾ ਚਲਾਤੀ, ਹੋਰੇ ਉਹ ਗੰਗ ਚਲਾਈ।
ਉਲਟੀ ਗੰਗ ਵਾਹਿਓ। ਦੁਨੀਆ ਦੁਨੀਆ
ਲੋਕੀ ਆਖਣ ਕਿ ਕਿਉਂ, ਸਾਰੇ ਲੋਕ ਕਹਿੰਦੇ ਨੇ ਕੀ ਕਰ ਰਹੇ ਹੈ, ਪੁੱਠਾ ਕੰਮ ਕਰ ਰਹੇ। ਇਹ ਕਹਿੰਦੇ ਹੀ ਹੁੰਦੇ ਨੇ ਸ਼ਰਧਾਵਾਨ ਲੋਕ, ਇਹ ਤਾਂ ਅੰਨੇ ਬੋਲੇ ਨੇ, ਸਾਰੀ ਪਬਲਿਕ ਅੰਨੀ ਬੋਲੀ ਹੈ। ਸਿੱਖ ਵੀ ਰੌਲਾ ਪਾਉਣਗੇ ਹੁਣ, ਜੋ ਗੱਲ ਆਪਾਂ ਕਰ ਰਹੇ ਹਾਂ ਰੌਲਾ ਪਾਉਣਗੇ ਬਥੇਰੇ, ਅੰਨੇ ਬੋਲੇ ਨੇ ਉਹ, ਸ਼ਰਧਾਵਾਨ ਨੇ। ਉਹ ਸਮਝਦੇ ਨੇ ਸਾਡੇ ਧਰਮ ਦਾ ਨਾਸ ਹੋ ਰਿਹਾ। ਐ ਨਹੀਂ ਪਤਾ ਵੀ ਨਾਸ ਦਾ ਹੋਇਆ ਹੋਇਆ ਤੁਹਾਡਾ ਜੋ ਲਈ ਫਿਰਦੇ ਹੋ, ਇਹ Sikhi ਨਹੀਂ ਹੈ ਜਿਹੜੀ ਤੁਸੀਂ ਲਈ ਫਿਰਦੇ ਹੋ। ਲੋਕ ਮਜ਼ਾਕ ਕਰਦੇ ਨੇ, ਤੁਸੀਂ ਕਹਿੰਦੇ ਹੋ ਅਸੀਂ ਸਿੱਖ। ਆਪ ਵੀ ਮੰਨੀ ਜਾਂਦੇ ਨੇ ਵੀ Sikhi ਹੈ ਨਹੀਂ, ਆਪ ਵੀ ਮੰਨੀ ਜਾਂਦੇ ਨੇ ਵੀ ਅਰਥ ਦੁਬਾਰਾ ਕਰੋ। ਅਰਥ ਕਾਹਤੇ ਦੁਬਾਰਾ ਕਰੋ ਬਈ? Sikhi ਕੀ ਹੈ? Gurbani ਜੋ ਲਿਖਿਆ ਹੋਇਆ ਉਹੀ Sikhi ਹੈ। ਜੇ ਤੁਸੀਂ ਸਮਝੀ ਹੋਈ ਗਲਤ ਹੈ ਤਾਂ ਤੁਹਾਡਾ ਰਸਤਾ ਵੀ ਗਲਤ ਹੈ। ਜੇ ਨਕਸ਼ਾ ਤੁਹਾਡਾ ਸਮਝਿਆ ਹੋਇਆ ਗਲਤ ਹੈ, ਠੀਕ ਨਹੀਂ ਸਮਝਿਆ ਹੋਇਆ, ਤੁਸੀਂ ਕਿਵੇਂ ਕਹਿ ਸਕਦੇ ਹੋ ਅਸੀਂ ਠੀਕ ਰਸਤੇ ਜਾ ਰਹੇ ਹਾਂ? ਰਸਤਾ ਤਾਂ Gurmat Gurbani ਚੋਂ ਪਤਾ ਲੱਗਣਾ ਨਾ ਕੀ ਹੈ। ਦਿਸ਼ਾਹੀਨ ਹੋਏ ਹੋਏ ਨੇ ਸਾਰੇ, ਔਰ ਦਿਸ਼ਾ ਇਹਨਾਂ ਨੇ ਫਿਰ ਵੀ ਨਹੀਂ ਬਦਲਣੀ, ਦਿਸ਼ਾ ਨਹੀਂ ਬਦਲਦੇ ਹੁੰਦੇ ਲੋਕ। ਸਾਰੇ ਸਿੱਖ ਨਹੀਂ ਸੀ ਬਣੇ ਗੁਰੂਆਂ ਤੋਂ ਵੀ, ਚੰਦ ਆਦਮੀ ਸਿੱਖ ਬਣੇ ਸੀ, ਆਟੇ ਚੋਂ ਨੂਣ ਜਿੰਨੇ, ਇੰਨਾ ਚਿਰ ਚ। ਕਬੀਰ ਤੋਂ ਤਾਂ ਇੱਕ ਵੀ ਨਹੀਂ ਸਿੱਖ ਬਣਿਆ, ਨਹੀਂ ਭਗਤ ਨਾ ਬਣ ਜਾਂਦਾ ਉਹ। ਬਸ ਸੁਣ ਲੈਂਦੇ ਹੁੰਦੇ ਨੇ, ਹਾਂ ਕਹਿੰਦੇ ਨੇ ਆਹ ਗੱਲ ਠੀਕ ਆ, ਗਲਤ ਹੈ, ਮੰਨਦੇ ਨਹੀਂ ਹੁੰਦੇ। ਠੀਕ ਠੀਕ ਰਾਹ ਤੁਰਨਾ ਹੋਰ ਗੱਲ ਹੈ, ਠੀਕ ਨੂੰ ਸਮਝਣਾ ਹੋਰ ਗੱਲ ਹੈ। ਠੀਕ ਨੂੰ ਸਮਝ ਕੇ ਠੀਕ ਮੰਨ ਲੈਣਾ ਹੋਰ ਗੱਲ ਹੈ, ਉਸ ਰਸਤੇ ਤੁਰਨਾ ਹੋਰ ਗੱਲ ਹੈ। ਜਿਹੜਾ ਉਸ ਰਸਤੇ ਤੁਰੂ ਉਹ ਤਾਂ ਉੱਥੇ ਉੱਪੜ ਜੂ, ਉਹ ਤਾਂ ਉੱਪੜ ਜੂ ਸੱਚਖੰਡ, ਉਹ ਤਾਂ ਹੋ ਜੂ ਭਗਤ। ਜੇ ਮੰਨੇ ਹੀ ਨਾ, ਚੱਲਿਆ ਹੀ ਨਾ, ਚੱਬਣ ਚੱਲਣ ਰਤਨ ਸੇ, ਜਿਹੜੇ ਸਮਝ ਲੈਂਦੇ ਨੇ ਗੱਲ ਨੂੰ ਤੇ ਚੱਲਦੇ ਨੇ, ਉਹੀ ਰਤਨ ਆਪੇ ਰਤਨ ਬਣ ਜਾਂਦੇ ਨੇ, ਆਪੇ ਰੰਗੇ ਜਾਂਦੇ ਨੇ ਨਾਮ ਦੇ ਰੰਗ 'ਚ। ਸੁਣੀਅਰ ਬਹਿ ਗਏ, ਜਿਨ੍ਹਾਂ ਨੇ ਮਹਿਜ਼ ਸੁਣਿਆ, ਸੁਣਨ ਤੱਕ ਸੀਮਿਤ ਨੇ, ਉਹ ਤਾਂ ਕਲਪਨਾ ਦੀ ਕਾਲੀ ਧਾਰ 'ਚ ਬਹਿ ਜਾਂਦੇ ਨੇ, ਉਹ ਮਾਇਆ ਦੀ ਧਾਰ ਦੇ ਵਿੱਚੇ ਬਹਿ ਗਏ। ਸੁਣੀਅਰ ਬਹਿ ਗਏ, ਉਹ ਰੁੜ ਗਏ।
ਹੇੜੇ ਮੁੱਤੀ ਤਾਂ
ਹਾਂ, ਹੇੜੇ ਮੁੱਥੀ ਤਾਂ ਜਾਨੀ ਚੱਲ ਗਏ। ਉਹ ਜਦ ਪਛਤਾਉਂਦੇ ਨੇ, ਜਦ ਟਾਈਮ ਆ ਜਾਂਦਾ, ਜਾਂ ਜੰਮ ਦਾ ਟਾਈਮ ਆਉਂਦਾ ਨਾ, ਫੇਰ ਪਛਤਾਉਂਦੇ ਨੇ ਵੀ ਇਹ ਕੀ ਹੋ ਗਿਆ। ਜਾਂ ਜਾਨੀ ਚੱਲ ਜਾਂਦਾ ਨਾ, ਸਾਹ ਲੈਣ ਵਾਲਾ ਕਹਿੰਦਾ ਵੀ ਬਸ ਮੇਰਾ ਕੰਮ ਖਤਮ ਹੈ, ਹੁਣ ਨਹੀਂ ਸਾਹ ਗਾਹਾਂ ਦਾ ਲੈਣਾ, ਫੇਰ ਪਛਤਾਉਂਦੀ ਹੈ ਬੁੱਧੀ, ਇਹ ਕੀ ਹੋ ਗਿਆ। ਉਦੋਂ ਪਛਤਾ ਪਛਤਾਏਗਾ ਮੂੜਿਆ, ਉਦੋਂ ਤਾਂ ਪਛਤਾਉਂਦੇ ਨੇ, ਪਹਿਲਾਂ ਨਹੀਂ ਮੰਨਦੇ ਹੁੰਦੇ ਲੋਕ। ਹਾਂਜੀ,
ਮਾਰ ਕੇ ਛਤਰਨ ਕੁੰਡ ਕੇ ਛੇਤਰ ਮੈਂ, ਮਨੁ ਪੈਠ ਕੇ ਰਾਮ ਜੁਨਾਇਓ।
ਜਿਵੇਂ ਪਰਸਰਾਮ ਐ ਮੰਨ ਲਓ, ਐ ਫਿਰਦਾ ਉਹ, ਐ ਲਬੜਿਆ ਹੋਇਆ ਲਹੂ ਨਾਲ ਫਿਰਦਾ,
ਮਾਰ ਕੇ ਛਤਰਨ ਕੁੰਡ ਕੇ ਛੇਤਰ ਮੈਂ,
ਜਿਵੇਂ ਛਤਰੀਆਂ ਨੂੰ ਮਾਰ ਮਾਰ ਕੇ ਖੂਨੋਂ ਖੂਨ ਹੋ ਗਿਆ, ਨੀਵੇਂ ਥਾਂ ਜਾ ਕੇ ਖੂਨ ਖੜਾ ਹੋ ਗਿਆ, ਪਾਣੀ ਵੀ ਨੀਵੇਂ ਥਾਂ ਖੜੇ ਜਾਂਦਾ, ਕੋਈ ਕੁੰਡ ਭਰ ਗਈ ਜਾਂ ਉਹਨੇ ਕੁੰਡ ਭਰ ਲਈ ਛਤਰੀ ਵੱਢ ਵੱਢ ਕੇ, ਉਹਦੇ 'ਚ ਨਹਾ ਰਿਹਾ ਉਹਨਾਂ ਦੇ ਖੂਨ 'ਚ।
ਮਨੁ ਪੈਠ ਕੇ ਰਾਮ ਜੁਨਾਇਓ।
ਕੌਣ? ਰਾਮਜੂ। ਰਾਮਜੂ ਕੌਣ ਹੈ? ਪਰਸਰਾਮ ਦਾ ਨਾਮ ਹੈ ਰਾਮਜੂ। ਇਹਨਾਂ ਵਾਲਾ ਰਾਮਚੰਦਰ ਤਾਂ ਰਾਮਜੂ ਜਾਣ ਕੇ ਲਿਖਿਆ, ਇਹ ਪਰਸਰਾਮ ਦੇ ਜੰਮਣ ਤੇ ਪਹਿਲਾਂ ਰਾਮਜੂ ਹੈ, ਉਹਨੂੰ ਨਹੀਂ ਪੂਜਦੇ, ਹਾਲਾਂਕਿ ਉਹ ਬ੍ਰਾਹਮਣ, ਉਹਦੀ ਬੱਲੇ ਬੱਲੇ ਨਹੀਂ ਹੋਈ, ਇਹ ਦੂਏ ਰਾਮਚੰਦਰ ਦੀ ਬੱਲੇ ਬੱਲੇ ਹੋ ਗਈ, ਜਿਹਨੇ ਇੰਨੇ ਛਤਰੀ ਮਾਰ ਮਾਰ ਕੇ ਇੱਕੀ ਕੁਲਾਂ ਮਾਰਤੀਆਂ ਛਤਰੀਆਂ ਦੀਆਂ। ਔਰ ਛਤਰੀ ਅਪਰਾਧੀ ਮੰਨੇ ਗਏ ਨੇ, ਅਪਰਾਧੀ ਹੁੰਦੇ ਨੇ, ਰਾਜ ਕਰਦੇ ਨੇ, ਧੱਕਾ ਕਰਦੇ, ਰਾਜ ਕਰਨ ਵਾਲੇ ਧੱਕਾ ਕਰਦੇ ਹੀ ਹੁੰਦੇ ਨੇ। ਕਹਿੰਦੇ ਨੇ ਇੱਕੀ ਕੁਲਾਂ ਮਾਰੀਆਂ ਨੇ ਉਹਨੇ, ਤੇ ਰਾਮਚੰਦਰ ਉਹਨਾਂ 'ਚ ਅਵਤਾਰ ਹੋਇਆ। ਰਾਮਚੰਦਰ ਨੂੰ ਤਾਂ ਹਾਈਲਾਈਟ ਕੀਤਾ ਇਹਨਾਂ ਨੇ ਬਹੁਤ ਜ਼ਿਆਦਾ। ਕਿਉਂ ਕੀਤਾ? ਰਾਮਚੰਦਰ ਜਿਵੇਂ ਪੰਡਤ ਕਹਿੰਦਾ ਤਾਂ ਉਵੇਂ ਚੱਲਦਾ ਸੀ, ਮਰਿਆਦਾ ਪੁਰਸ਼ੋਤਮ ਹੈ ਨਾ। ਪੰਡਤ ਦਾ ਕੰਨ ਫੜਿਆ ਚੇਲਾ ਸੀ, ਪੰਡਤ ਦੇ ਕਹੇ ਤੇ ਸਮੂਕ ਰਿਸ਼ੀ ਵੱਢ ਦਿੱਤਾ, ਬ੍ਰਹਮ ਗਿਆਨੀ। ਪੰਡਤ ਨੇ ਕਹਿ ਦਿੱਤਾ ਵੀ ਇਹਨੂੰ ਮਾਰ ਦੋ। ਕਿਉਂ? ਪੰਡਤ ਨੇ ਫਤਵਾ ਦੇ ਦਿੱਤਾ ਵੀ ਜਿਹੜਾ ਕੋਈ ਨੀਵੀਂ ਜਾਤ ਦੇ ਵਿੱਚੋਂ ਜਿਹੜਾ ਕੋਈ ਭਗਤੀ ਕਰੂਗਾ, ਅਪਰਾਧ ਹੈ ਭਗਤੀ ਕਰਨ, ਉਹਨੇ ਭਗਤੀ ਕਰ ਲਈ ਤੇ ਨੀਵੀਂ ਜਾਤ ਦਾ ਸੀ, ਇਹਨਾਂ ਦੇ ਕਹੇ ਤੇ ਮਾਰਤਾ। ਜਿਹੜਾ ਇਹਨਾਂ ਦੇ ਕਹੇ ਤੇ ਐਡਾ ਬੜਾ ਅਪਰਾਧ ਕਰ ਸਕਦਾ ਰਾਮਚੰਦਰ, ਇਹਨਾਂ ਵਾਸਤੇ ਉਹ ਰਾਮਚੰਦਰ ਠੀਕ ਹੈ, ਪਰਸਰਾਮ ਨਹੀਂ ਠੀਕ ਹੈ।
ਇਹਨਾਂ ਦਾ ਚੇਲਾ ਪਰਸਰਾਮ ਨਹੀਂ ਚੇਲਾ ਹੈਗਾ ਇਹਨਾਂ ਦਾ। ਪਰਸਰਾਮ ਇਹਨਾਂ ਦਾ ਗੁਰੂ ਹੈ। ਪਰਸਰਾਮ ਗੁਰੂ ਹੈ ਪੰਡਤ ਦਾ। ਪੰਡਤ ਆਪੇ ਉਹ ਪੰਡਤ ਆਪ ਹੈ, ਛਤਰੀਆਂ ਦੇ ਹਾਵੀ ਉਹ।